ਹੋ ਗਏ, ਖਾਸ ਕਰ BJP।
ਹੂੰ।
BJP ਤਾਂ ਚਾਹੁੰਦੀ ਇਹ ਹੈ ਕਿ ਇਹ ਜਿਹੜਾ ਦੇਸ਼ ਆਪਣਾ, ਇਹ ਇੱਕ ਹੀ ਰੰਗ ਹੋਵੇ, ਇੱਕ ਹੀ ਭਾਸ਼ਾ ਹੋਵੇ, ਇੱਕ ਹੀ ਬੋਲੀ ਹੋਵੇ। ਦੇਖੋ ਜੀ, ਸਾਡੇ Punjab ਦੇ ਕਈ ਨੇਤਾ ਜਿਨ੍ਹਾਂ ਨੇ ਕਹ ਲਓ, ਮੈਂ ਇਹ ਕਹੂੰਗਾ ਵੀ ਉਹਨਾਂ ਨੇ ਪੱਗਾਂ 'ਚ ਸਿਰ ਫਸਾਏ ਹੋਏ ਆ ਔਰ ਉਹ
ਅਕਾਲੀ ਦਲ ਦਾ ਤਾਂ BJP ਦੇ ਨਾਲ ਗੱਠਜੋੜ ਵੀ ਰਿਹਾ ਹੈਗਾ, ਭਲੀ ਭਾਂਤੀ ਪਤਾ ਆਪਾਂ ਨੂੰ ਸਾਰਿਆਂ ਨੂੰ।
ਨਹੀਂ, ਠੀਕ ਆ, ਆਪਾਂ ਮੰਨਦੇ ਹਾਂ ਕਿ ਚਲੋ ਗੱਠਜੋੜ ਹੈ, ਪਰ ਇਹ ਫਿਰ ਪੰਥਕ ਮੁਖੌਟਾ ਇਹ ਲਾਹ ਦੇਣਾ ਫਿਰ ਇਹਦਾ। ਜੀ, ਹੁਣ ਮਹਾਕੁੰਭ 'ਚ ਵੀ ਇਹਨਾਂ ਨੇ ਕੀ ਕਹਿਤਾ, ਕਹਿੰਦੇ ਕੋਈ ਮੁਸਲਮਾਨ ਦੀ ਐਂਟਰੀ ਨਹੀਂ ਹੋ ਸਕਦੀ।
ਬਿਲਕੁਲ, ਭਾਰਤ ਸਾਂਝਾ ਏ। ਹਿੰਦੂਆਂ ਨੇ ਵੀ ਕੁਰਬਾਨੀਆਂ ਕੀਤੀਆਂ, ਮੁਸਲਮਾਨਾਂ ਨੇ ਵੀ ਕੁਰਬਾਨੀਆਂ ਕੀਤੀਆਂ, ਸਿੱਖਾਂ ਨੇ ਵੀ ਕੀਤੀਆਂ, ਠੀਕ ਹੈ ਜੀ। ਹਰੇਕ ਤਰ੍ਹਾਂ ਦੇ ਜਿਹੜੇ ਲੋਕ ਆ, ਹਨਾ, ਧਰਮਾਂ ਚੋਂ ਲੋਕ ਆਏ, ਉਹਨਾਂ ਨੇ ਕੁਰਬਾਨੀਆਂ ਕੀਤੀਆਂ, ਜਿਹਦੇ ਕਰਕੇ ਭਾਰਤ ਜਿਹੜਾ ਉਹ ਸਾਰੇ ਲੋਕਾਂ ਦਾ ਸਾਂਝਾ ਭਾਰਤ ਆ। BJP ਲਗਾਤਾਰ ਗੱਲ ਕਰੀਏ RSS ਦੀ, ਤਾਂ ਉਹ ਲਗਾਤਾਰ ਇੱਕ ਗੱਲ ਪ੍ਰਚਾਰ ਰਹੇ ਆ ਕਿ ਅਸੀਂ ਭਾਰਤ ਦੇ ਵਿੱਚ ਹਿੰਦੂ ਰਾਸ਼ਟਰ ਜਿਹੜਾ ਉਹ ਬਣਾਉਣਾ ਹੈਗਾ, ਕਿਉਂਕਿ ਉਹਨਾਂ ਨੇ ਐਲਾਨਿਆ ਹੋਇਆ ਸੀ ਕਿ 2025 ਦੇ ਵਿੱਚ ਅਸੀਂ ਭਾਰਤ ਨੂੰ ਜਿਹੜਾ ਹਿੰਦੂ ਰਾਸ਼ਟਰ ਐਲਾਨ ਦਿਆਂਗੇ। ਤੇ ਕੀ ਕਹਿਣਾ ਚਾਹੋਗੇ, ਕਿਉਂਕਿ ਜਿਹੜੀ RSS ਆ ਉਹਦੀ ਨੀਂਹ 1925 ਦੇ ਵਿੱਚ ਰੱਖੀ ਸੀ ਤੇ 2025 ਦੇ ਵਿੱਚ ਇਹਦਾ 100 ਸਾਲਾ ਜਿਹੜਾ ਕਹਿੰਦਾ 2025 ਦੇ ਵਿੱਚ ਅਸੀਂ ਮਨਾਉਣਾ ਭਾਰਤ ਨੂੰ ਹਿੰਦੂ ਰਾਸ਼ਟਰ ਬਣਾ ਕੇ, ਕੀ ਕਹੋਗੇ ਜੀ? ਜਿਹੜੇ ਆਮ ਲੋਕ ਆ, ਜਿਵੇਂ ਕਿ ਆਪਾਂ Punjab ਦੇ ਵਿੱਚ ਰਹਿ ਰਹੇ ਆ, ਪੱਗ ਪਹਿਨੀ ਹੋਈ ਆ, ਆਪਦੀ ਮਰਜ਼ੀ ਦੇ ਨਾਲ ਕੱਪੜੇ ਪਹਿਨਦੇ ਆ, ਆਪਦੀ ਭਾਸ਼ਾ ਯੂਜ਼ ਕਰਦੇ ਆ, ਕੀ ਲੱਗਦਾ ਕਿ ਫਿਰ ਭਾਸ਼ਾ ਤੇ ਅਟੈਕ ਹੋਊਗਾ, ਸਾਡੇ ਪਹਿਰਾਵੇ ਤੇ ਅਟੈਕ ਹੋਊਗਾ? ਸਤਿ ਸ਼੍ਰੀ ਅਕਾਲ ਜੀ, ਮੈਂ ਸੁਰਿੰਦਰ ਢਿੱਲਵਾਂ, ਤੁਸੀਂ ਜੁੜੇ ਹੋ DHILWAN TELEVISION ਦੇ ਨਾਲ। ਪਿਛਲੇ ਦਿਨੀ ਅਸੀਂ ਇੱਕ ਪੋਡਕਾਸਟ ਵੀਡੀਓ ਕੀਤੀ ਸੀ, ਜਿਹਦੇ ਵਿੱਚ ਤੁਹਾਨੂੰ ਅਸੀਂ ਮਿਲਾਇਆ ਸੀ ਇੱਕ ਹੋਰ ਚੰਨੀ ਦੇ ਨਾਲ। ਅਸਲ ਵਿੱਚ ਉਹਨਾਂ ਨੇ ਦੱਸਿਆ ਸੀ ਕਿ ਉਹਨਾਂ ਦਾ ਨਾਂ ਚੰਨੀ ਨਹੀਂ ਹੈਗਾ, ਉਹਨਾਂ ਨੂੰ ਉਹਨਾਂ ਦਾ ਅਸਲੀ ਨਾਮ ਜਿਹੜਾ ਹੈਗਾ ਰਣਜੀਤ ਸਿੰਘ ਹੈਗਾ। ਸੋ ਅੱਜ ਆਪਾਂ ਉਸੇ ਬਾਈ ਨਾਲ, ਬਾਈ ਰਣਜੀਤ ਸਿੰਘ ਢਿੱਲਵਾਂ ਦੇ ਨਾਲ ਗੱਲਬਾਤ ਕਰਾਂਗੇ, ਜਿਨ੍ਹਾਂ ਦਾ ਕਹਿਣਾ, ਜਿਨ੍ਹਾਂ ਦੇ ਮਨ ਵਿੱਚ ਇਹ ਗੁੱਸਾ ਹੈਗਾ ਏ ਕਿ ਦੇਸ਼ ਦੇ ਵਿੱਚ, ਭਾਰਤ ਦੇ ਵਿੱਚ, ਖਾਸ ਤੌਰ ਤੇ Punjab ਦੇ ਵਿੱਚ ਵੀ ਬਹੁਤ ਸਾਰੇ ਲੋਕ ਆ ਜਿਹੜੇ ਉਹ ਭਾਰਤ ਨੂੰ ਹਿੰਦੁਸਤਾਨ ਦੀ ਜਿਹੜੀ ਰੰਗਤ ਦੇ ਦੇਣਾ ਚਾਹੁੰਦੇ ਆ, ਕਿਉਂਕਿ ਭਾਰਤ ਆ ਜਿਹੜਾ ਵਿਭਿੰਨਤਾਵਾਂ ਭਰਿਆ ਦੇਸ਼ ਆ। ਇੱਥੇ ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੀਆਂ ਭਾਸ਼ਾਵਾਂ ਬੋਲਣ ਵਾਲੇ ਲੋਕ ਰਹਿੰਦੇ, ਅਲੱਗ-ਅਲੱਗ ਪਹਿਰਾਵੇ ਪਹਿਨਣ ਵਾਲੇ ਲੋਕ ਰਹਿੰਦੇ ਆ, ਫਿਰ ਵੀ ਕਈ ਲੋਕ ਆ ਜਿਹੜੇ ਭਾਰਤ ਨੂੰ ਇੱਕ ਰੰਗ ਦੇ ਵਿੱਚ ਜਿਹੜਾ ਰੰਗ ਦੇਣਾ ਚਾਹੁੰਦੇ ਆ, ਜਦੋਂ ਕਿ ਭਾਰਤ ਇੱਕ ਫੁੱਲਾਂ ਦਾ ਜਿਹੜਾ ਉਹ ਕਈ ਸਾਰੇ ਫੁੱਲਾਂ ਦਾ ਜਿਹੜਾ ਗੁਲਦਸਤਾ ਹੈਗਾ। ਸੋ ਆਪਾਂ ਗੱਲਬਾਤ ਕਰਾਂਗੇ, ਜਾਣਾਂਗੇ ਬਾਈ ਰਣਜੀਤ ਦੇ ਮਨ ਦੇ ਕੀ ਵਲਵਲੇ ਨੇ। ਸੋ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਸਵਾਗਤ ਹੈ ਜੀ ਤੁਹਾਡਾ DHILWAN TELEVISION 'ਚ।
ਸਤਿ ਸ਼੍ਰੀ ਅਕਾਲ ਬਾਈ ਜੀ, ਧੰਨਵਾਦ।
ਹਾਂਜੀ ਬਾਈ ਜੀ, ਕੀ ਵਲਵਲੇ ਆ ਤੁਹਾਡੇ ਮਨ ਦੇ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ ਜੀ, ਇਹ ਜਿਹੜਾ ਭਾਰਤ ਹੈ ਇਹ ਆਪਣਾ ਸਾਰਿਆਂ ਦਾ ਰਲਿਆ ਮਿਲਿਆ, ਛੋਟੇ ਵੱਡੇ ਨਿੱਕੀ ਮੋਟੇ ਜੋ ਵੀ ਆਪਾਂ ਕਹਿ ਦਈਏ, ਜਾਤੀਆਂ ਪ੍ਰਜਾਤੀਆਂ, ਜਿਨ੍ਹਾਂ ਨੂੰ ਦੱਬੇ ਕੁਚਲੇ ਲੋਕਾਂ ਦਾ, ਹਿੰਦੂ ਮੁਸਲਿਮ ਸਾਰਿਆਂ ਦਾ ਆਪਣਾ ਇਹ ਦੇਸ਼ ਹੈਗਾ
ਜੀ। ਹੂੰ ਜੀ।
ਅਤੇ ਇਸ ਨੂੰ ਜਿਹੜੇ ਹੈਗੇ ਆ, ਮੈਂ ਇਹ ਦੇਖਿਆ ਕਿ ਜਿਹੜੇ ਰਾਜਨੀਤਿਕ ਬੰਦੇ ਆ ਨਾ ਜੀ, ਕਈ ਪਾਰਟੀਆਂ ਹੋ ਗਈਆਂ, ਕਈ ਹੋਰ ਹੋ ਗਏ, ਖਾਸ ਕਰ BJP।
ਹੂੰ ਹੂੰ
BJP ਤਾਂ ਚਾਹੁੰਦੀ ਇਹ ਹੈ ਕਿ ਇਹ ਜਿਹੜਾ ਦੇਸ਼ ਆਪਣਾ ਇਹ ਇੱਕ ਹੀ ਰੰਗ ਹੋਵੇ, ਇੱਕ ਹੀ ਭਾਸ਼ਾ ਹੋਵੇ, ਇੱਕ ਹੀ ਬੋਲੀ ਹੋਵੇ। ਦੇਖੋ ਜੀ, ਇਹ ਜਿਹੜਾ ਭਾਰਤ ਬਣਿਆ, ਭਾਰਤ ਬਣਿਆ ਜੀ ਸਾਰੇ ਰਾਜਾਂ ਨੂੰ ਨਾਲ ਲੈ ਕੇ ਜੀ।
ਜੀ।
ਇਹਦੀਆਂ ਜਿਹੜੀਆਂ ਬੋਲੀ, ਇਹਦੇ ਜਿਹੜੇ ਰਾਜ ਹੈ, ਉਹਨਾਂ ਨੂੰ ਸਾਰਿਆਂ ਨੂੰ ਕੀ ਹੈਗਾ ਇਕੱਠਾ ਕਰਕੇ ਇਹ ਫਿਰ ਭਾਰਤ ਬਣਿਆ ਹੈਗਾ ਜੀ।
ਹੂੰ ਜੀ।
ਸਾਡੇ Punjab ਦੇ ਕਈ ਨੇਤਾ ਜਿਨ੍ਹਾਂ ਨੇ ਕਹਿ ਲਓ, ਮੈਂ ਇਹ ਕਹੂੰਗਾ ਵੀ ਉਹਨਾਂ ਨੇ ਪੱਗਾਂ 'ਚ ਸਿਰ ਫਸਾਏ ਹੋਏ ਆ, ਔਰ ਉਹਨਾਂ ਦਾ ਜਦੋਂ ਤੁਸੀਂ ਵੇਖੋਗੇ ਉਹ ਸਟਾਰਟਿੰਗ ਕਰਨਗੇ ਕੋਈ ਵੀ ਭਾਸ਼ਣ ਨੂੰ, ਕਿਸੇ ਨੂੰ ਵੀ, ਉਹ ਉਹਦੇ ਵਿੱਚ ਕੀ ਕਹਿੰਦੇ ਆ ਕਿ ਹਿੰਦੁਸਤਾਨ।
ਹੂੰ ਹੂੰ ਹੂੰ
ਦੇਖੋ ਜੀ, ਇਹ ਭਾਰਤ ਆ, ਇਹ ਸਾਡਾ ਸੰਵਿਧਾਨ ਵੀ ਨਹੀਂ ਸਾਨੂੰ ਕਹਿੰਦਾ ਗਾ ਕਿ ਇਹ ਹਿੰਦੁਸਤਾਨ ਹੈ।
ਹੂੰ
ਕਿਤੇ ਮੇਰੇ ਹਿਸਾਬ ਨਾਲ ਮੈਂ ਤਾਂ ਨਹੀਂ ਪੜ੍ਹਿਆ ਗਾ ਕਿ ਇਹ ਜਿੰਨਾ ਕੁ ਮੈਂ ਪੜ੍ਹਿਆ ਹੈਗਾ ਜੀ, ਵੀ ਉਹਦੇ 'ਚ ਕਿਤੇ ਵੀ ਇਹ ਨਹੀਂ ਲਿਖਿਆ ਹੈਗਾ ਗਾ ਵੀ ਇਹ ਹਿੰਦੁਸਤਾਨ ਹੈਗਾ।
ਹੂੰ ਜੀ,
ਇਹ ਸਾਨੂੰ ਜਿਹੜੇ ਜ਼ਿਆਦਾਤਰ ਭਗਵੇਂ ਵਾਲੇ, ਪਰ ਮੈਂ ਨਾ ਥੋੜ੍ਹਾ ਜਿਹਾ ਇੱਕ ਹੋਰ ਸੁਰਿੰਦਰ ਜੀ ਵੇਖਿਆ ਸੀਗਾ, ਇੱਕ IIT BABA ਆਪਣੇ ਮਹਾਕੁੰਭ ਚੱਲ ਰਿਹਾ ਹੈਗਾ ਨਹੀਂ?
ਹੂੰ ਜੀ, ਹਾਂਜੀ, ਯੂਪੀ, pariyagraj ਜੀ।
ਹਾਂਜੀ, pariyagraj 'ਚ। ਹਾਂਜੀ ਹਾਂਜੀ ਹਾਂਜੀ। ਉਹ pariyagraj 'ਚ ਇੱਕ IIT BABA, ਅਤੇ ਉਸ ਨੇ ਜੀ ਇੱਕ ਛੋਟਾ ਥੋੜ੍ਹਾ ਜਿਹਾ ਮੈਂ ਤੁਹਾਨੂੰ ਕਰੂੰਗਾ ਸੈਂਡ।
ਹੂੰ ਹੂੰ
ਉਹਨਾਂ ਨੇ ਕੀ ਕਿਹਾ, ਉਹ ਉਹਨਾਂ ਨੇ ਉਹਨਾਂ ਦੇ ਖੁਦ ਦੇ ਭਗਵਾ ਪਾਇਆ ਹੋਣ ਕਰਕੇ ਵੀ ਉਸ ਨੂੰ ਕੀ ਕਹਿ ਰਹੇ ਆ, ਉਹ ਕਹਿੰਦੇ ਭਾਰਤ ਦਾ ਕਦੇ ਕੁਛ ਨਹੀਂ ਹੋ ਸਕਦਾ।
ਹੂੰ
ਮੈਂ ਉਹ ਇਸ ਤਰ੍ਹਾਂ ਜੇ ਕਰਕੇ ਮੈਂ ਇਹ ਕਹਿਣਾ ਚਾਹੁੰਦਾ ਹੈਗਾ, ਮੇਰਾ ਇਹ ਉਸ ਦਿਨ ਤੋਂ ਮੇਰੇ ਅੰਦਰ ਖੁਦ ਰੋਸ ਹੈਗਾ ਕਿ ਜਿਹੜੇ ਸਾਡੇ ਬੰਦੇ, ਜਿਹੜੇ ਪੰਜਾਬੀ ਬੰਦੇ ਹੈਗੇ ਆ, ਜਿਨ੍ਹਾਂ ਦਾ ਇਹ ਸੂਬਾ Punjab ਇਹ ਭਾਰਤ ਦੇ ਵਿੱਚ ਹੋਣ ਕਰਕੇ ਉਹ ਇਹ ਕਿਉਂ ਖੁਦ ਉਹ ਕਦੋਂ ਇਹ ਕਰਦੇ ਕਿ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ।
ਹੂੰ ਜੀ ਹੂੰ
ਮੈਂ ਇਹ ਮੇਰਾ ਕੁਐਸਚਨ ਵੀ ਹੈ ਉਹਨਾਂ ਨੇਤਾਵਾਂ ਨੂੰ, ਤੁਸੀਂ ਕੋਈ ਵੀ ਵੇਖ ਲਿਓ, ਜੋ ਸਾਡੇ ਚੰਗੇ ਸਰਦਾਰ ਬੰਦੇ, ਕੋਈ ਅਕਾਲੀ, ਆਪਾਂ ਕਹਿ ਦਿੰਦੇ ਹਾਂ ਅਕਾਲੀ ਜਿਹੜੀ ਹੈਗੀ ਆ ਲੀਡਰਸ਼ਿਪ, ਇਹ ਪੰਥਕ ਪਾਰਟੀ ਹੈ, ਤਾਂ ਇਹ ਵੀ ਇਹਨੂੰ ਜਦੋਂ ਵੀ ਸ਼ੁਰੂ ਕਰੂਗੀ, ਇਹਦਾ ਮੇਨ ਜਿਹੜਾ ਸ਼ਬਦ ਹੁੰਦਾ ਹੈਗਾ ਉਹ ਇਹੀ ਹੁੰਦਾ ਹੈਗਾ ਸੁਰਿੰਦਰ ਜੀ, ਉਹ ਹਿੰਦੁਸਤਾਨ ਤੋਂ ਸ਼ੁਰੂ ਕਰਦੇ ਹੈਗੇ ਆ।
ਹੂੰ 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 ਅਕਾਲੀ ਦਲ ਦਾ ਤਾਂ BJP ਦੇ ਨਾਲ ਗੱਠਜੋੜ ਵੀ ਰਹਿ ਗਿਆ, ਭਲੀ ਭਾਂਤੀ ਪਤਾ ਆਪਾਂ ਨੂੰ ਸਾਰਿਆਂ ਨੂੰ।
ਨਹੀਂ, ਠੀਕ ਆ, ਆਪਾਂ ਮੰਨਦੇ ਹੈਗੇ ਚਲੋ ਗੱਠਜੋੜ ਆ, ਪਰ ਇਹ ਫਿਰ ਪੰਥਕ ਮੁਖੌਟਾ ਇਹ ਲਾਹ ਦੇਣਾ ਆਪਣੇ ਆਪ ਤੋਂ, ਕਿਉਂਕਿ ਜਿਹੜਾ ਪੰਥਕ ਮੁਖੌਟਾ ਨਾ ਇਹ ਸਾਨੂੰ ਬੇਵਕੂਫ ਬਣਾਉਣਾ।
ਹੂੰ ਹੂੰ
ਤੇ ਮੈਂ ਵੀ ਸਰਦਾਰ ਹਾਂ, ਮੈਂ ਵੀ ਪੱਗ ਬੰਨੀ ਹੋਈ ਆ।
ਹੂੰ
ਚਲੋ ਆਪਾਂ ਉਸ ਦਸਵੇਂ ਪਾਤਸ਼ਾਹ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਦੇ ਆਪਾਂ ਉਹਨਾਂ ਪੂਰਨੇ ਤੇ ਨਹੀਂ ਚੱਲ ਪਾ ਰਹੇ, ਪਰ ਫਿਰ ਵੀ ਕੋਸ਼ਿਸ਼ ਕਰਦੇ ਹੈਗੇ ਆ ਵੀ ਜਿੰਨਾ ਕੁ ਚੱਲਿਆ ਜਾਂਦਾ ਚੱਲਿਆ ਜਾਵੇ।
ਜੀ। ਓਕੇ।
ਹੁਣ ਸੁਰਿੰਦਰ ਜੀ, ਸਭ ਤੋਂ ਵੱਡੀ ਗੱਲ ਇੱਥੇ ਇਹ ਆ ਜਾਂਦੀ ਹੈ
ਹੂੰ
ਕਿ ਜਿਹੜੇ ਇਹ ਅਲੱਗ-ਅਲੱਗ ਫੁੱਲਾਂ ਦਾ, ਜਿਵੇਂ ਤੁਸੀਂ ਕਿਹਾ ਹੈਗਾ, ਇਹ ਇੱਥੇ ਬਈ ਪਛੜੇ ਵੀ ਰਹਿੰਦੇ ਆ, ਅਨੁਸੂਚਿਤ ਵੀ ਰਹਿੰਦੇ ਆ, ਮੁਸਲਮਾਨ ਵੀ ਰਹਿੰਦੇ ਆ, ਹਿੰਦੂ ਵੀ ਰਹਿੰਦੇ ਆ, ਸਿੱਖ ਵੀ ਰਹਿੰਦੇ ਆ, ਈਸਾਈ ਵੀ ਰਹਿੰਦੇ ਆ।
ਜੀ। ਹੂੰ ਜੀ। ਜੀ।
ਇਹ ਸਾਰੇ ਧਰਮਾਂ ਦਾ, ਸਾਰਿਆਂ ਦਾ ਬਹੁਤ ਸੋਹਣਾ ਗੁਲਦਸਤਾ ਬਣਿਆ ਹੋਇਆ। ਦੇਖੋ ਜੀ, ਪਹਿਰਾਵਾ ਹਰੇਕ ਦਾ, ਉਹਨੂੰ ਹੁਣ ਰਾਜਸਥਾਨ ਵਾਲੇ ਉਹ ਧੋਤੀ ਬੰਨ੍ਹਦੇ ਆ, ਆਪਣੇ ਕਈ ਚਾਦਰੇ ਬੰਨ੍ਹਦੇ ਸੀ, ਨਿਹੰਗ ਸਿੰਘ ਆਪਣੇ ਬਾਣੇ ਪਾਉਂਦੇ ਹੈਗੇ ਆ ਨਾ।
ਹੂੰ ਹੂੰ
ਤੇ ਇਸ ਕਰਕੇ ਇਹ ਹੈਗਾ ਵੀ ਇਹ
ਭਾਸ਼ਾਵਾਂ ਵੀ ਬਹੁਤ ਸਾਰੀਆਂ, ਬਹੁਤ ਤਰ੍ਹਾਂ ਦੇ ਲੋਕਾਂ ਦੀਆਂ ਵੱਖ-ਵੱਖ ਸੂਬਿਆਂ ਦੀਆਂ ਭਾਸ਼ਾਵਾਂ ਵੀ ਅਲੱਗ-ਅਲੱਗ ਨੇ ਜੀ।
ਸੁਰਿੰਦਰ ਜੀ, ਇਹੀ ਤਾਂ ਮੈਂ ਕਹਿਣਾ ਚਾਹੁੰਦਾ ਹੈਗਾ ਨਾ ਵੀ ਕੀ ਅਸੀਂ ਉਹਨਾਂ ਸਾਰਿਆਂ ਨੂੰ ਫਿਰ ਤਾਂ ਇਹ ਹੋਊਗਾ ਜੀ। ਹੁਣ ਮਹਾਕੁੰਭ 'ਚ ਵੀ ਇਹਨਾਂ ਨੇ ਕੀ ਕਹਿਤਾ, ਕਹਿੰਦੇ ਕੋਈ ਮੁਸਲਮਾਨ ਦੀ ਐਂਟਰੀ ਨਹੀਂ ਹੋ ਸਕਦੀ ਜੀ।
ਜੀ। ਹੂੰ ਹੂੰ
ਮੈਂ ਮੰਨ ਗਿਆ। ਇਹ ਕਹਿੰਦੇ ਆ ਜੀ ਸਾਨੂੰ ਉਹ ਪਤਾ ਨਹੀਂ ਮੱਕਾ ਜਾਂਦੇ ਹੈਗੇ, ਮੈਂ ਸੌਰੀ ਮੈਂ ਇੰਨਾ ਉਹ ਉਹਦੇ ਸੰਬੰਧ 'ਚ ਆਪਾਂ ਪੜ੍ਹਿਆ ਨਹੀਂ ਹੈਗਾ।
ਹੂੰ
ਮੱਕੇ ਜਾਂਦੇ, ਉੱਥੇ ਇਹਨਾਂ ਨੂੰ ਪਤਾ ਨਹੀਂ ਜਾਣ ਨਹੀਂ ਦਿੱਤਾ ਜਾਂਦਾ ਕਿਸੇ ਹੋਰ ਪ੍ਰਜਾਤੀ 'ਚ ਜਾਤੀ ਦੇ ਬੰਦਿਆਂ ਨੂੰ।
ਹੂੰ
ਤੇ ਦੇਖੋ ਜੀ, ਚਲੋ ਉਹ ਉਹਨਾਂ ਦਾ ਪਹਿਲਾਂ ਤੋਂ ਉਹ ਵੈਸੇ ਵੀ ਇਸਲਾਮਿਕ ਸਟੇਟ ਹੈਗੀ ਹੈ, ਜਿੱਥੇ ਮੱਕਾ ਇਹਨਾਂ ਦਾ ਲੱਗਦਾ ਹੈਗਾ ਨਹੀਂ, ਉੱਥੇ ਇਹਨਾਂ ਦਾ ਉਹ ਹੁੰਦਾ ਹੈਗਾ ਤੇ ਨਹੀਂ ਜਾਣ, ਪਰ ਭਾਰਤ ਤਾਂ ਸਾਡਾ ਸਾਰਿਆਂ ਦਾ ਸਾਂਝਾ
ਹਾਂ ਜੀ। ਬਿਲਕੁਲ ਬਿਲਕੁਲ, ਭਾਰਤ ਸਾਂਝਾ ਏ। ਹਿੰਦੂਆਂ ਨੇ ਵੀ ਕੁਰਬਾਨੀਆਂ ਕੀਤੀਆਂ, ਮੁਸਲਮਾਨਾਂ ਨੇ ਵੀ ਕੁਰਬਾਨੀਆਂ ਕੀਤੀਆਂ, ਸਿੱਖਾਂ ਨੇ ਵੀ ਕੀਤੀਆਂ, ਠੀਕ ਹੈ ਜੀ। ਹਰੇਕ ਤਰ੍ਹਾਂ ਦੇ ਜਿਹੜੇ ਲੋਕ ਆ ਹਨਾ, ਧਰਮਾਂ ਚੋਂ ਲੋਕ ਆਏ, ਉਹਨਾਂ ਨੇ ਕੁਰਬਾਨੀਆਂ ਕੀਤੀਆਂ, ਜਿਹਦੇ ਕਰਕੇ ਭਾਰਤ ਜਿਹੜਾ ਉਹ ਸਾਰੇ ਲੋਕਾਂ ਦਾ ਸਾਂਝਾ ਭਾਰਤ ਆ।
ਭਾਰਤ ਹੈ।
ਜੀ।
ਮੈਂ ਸੁਰਿੰਦਰ ਜੀ, ਇਹੀ ਮੇਰੇ ਮਨ 'ਚ ਗੁੱਸਾ ਆਉਂਦਾ ਵਾਰੀ-ਵਾਰੀ ਕਿ ਦੇਖੋ ਜੀ, ਸਾਨੂੰ ਕਦੇ ਵੀ ਕਿਸੇ ਵੀ ਜੇ ਫਿਰ ਕੱਲ੍ਹ ਕੀ ਹੋਊਗਾ ਇੱਥੇ ਫਿਰ ਇਹ ਹੋਊਗਾ ਜੀ ਸੁਰਿੰਦਰ ਜੀ, ਮੇਰੀ ਪੱਗ ਵੀ ਨਹੀਂ ਰਹਿਣ ਦਿੱਤੀ ਜਾਊਗੀ।
ਜੀ।
ਮੇਰੀ ਪੱਗ ਨੂੰ ਵੀ ਉਹ ਕਹਿਣਗੇ ਵੀ ਜੇ ਤੂੰ ਪੱਗ ਬੰਨੇਗਾ ਤਾਂ ਹਿੰਦੁਸਤਾਨ 'ਚ ਨਹੀਂ ਰਹਿ ਸਕਦਾ ਗਾ।
ਹੂੰ ਹੂੰ ਦੇਖੋ, BJP ਲਗਾਤਾਰ, ਗੱਲ ਕਰੀਏ RSS ਦੀ, ਤਾਂ ਉਹ ਲਗਾਤਾਰ ਇੱਕ ਗੱਲ ਪ੍ਰਚਾਰ ਰਹੇ ਆ ਕਿ ਅਸੀਂ ਭਾਰਤ ਦੇ ਵਿੱਚ ਹਿੰਦੂ ਰਾਸ਼ਟਰ ਜਿਹੜਾ ਉਹ ਬਣਾਉਣਾ ਹੈਗਾ, ਕਿਉਂਕਿ ਉਹਨਾਂ ਨੇ ਐਲਾਨਿਆ ਹੋਇਆ ਸੀ ਕਿ 2025 ਦੇ ਵਿੱਚ ਅਸੀਂ ਭਾਰਤ ਨੂੰ ਜਿਹੜਾ ਹਿੰਦੂ ਰਾਸ਼ਟਰ ਐਲਾਨ ਦਿਆਂਗੇ।
ਫਿਰ
ਤੇ ਕੀ ਕਹਿਣਾ ਚਾਹੋਗੇ, ਕਿਉਂਕਿ ਜਿਹੜੀ RSS ਆ ਉਹਦੀ ਨੀਂਹ 1925 ਦੇ ਵਿੱਚ ਰੱਖੀ ਸੀ ਤੇ 2025 ਦੇ ਵਿੱਚ ਇਹਦਾ 100 ਸਾਲਾ ਜਿਹੜਾ ਕਹਿੰਦਾ 2025 ਦੇ ਵਿੱਚ ਅਸੀਂ ਮਨਾਉਣਾ ਭਾਰਤ ਨੂੰ ਹਿੰਦੂ ਰਾਸ਼ਟਰ ਬਣਾ ਕੇ, ਕੀ ਕਹੋਗੇ ਇਹਦੇ ਤੇ?
ਫਿਰ ਤਾਂ ਜੀ ਸੁਰਿੰਦਰ ਜੀ, ਇੱਕ ਪਿੱਛੇ ਬਲਾਤਕਾਰ ਹੋਇਆ ਸੀਗਾ ਕੁੜੀ ਨਾਲ, ਉਹ ਵੀ ਮੰਦਿਰ ਦੇ ਵਿੱਚ ਹੋਇਆ ਸੀਗਾ ਜੀ।
ਹੂੰ
ਤੁਸੀਂ 19 ਚ, ਹਾਂਜੀ ਹਾਂਜੀ ਹਾਂਜੀ, ਬੱਚੀ ਸੀਗੀ ਜੀ।
2019 ਚ ਜੀ, 8 ਸਾਲ ਦੀ ਬੱਚੀ ਦੇ ਨਾਲ ਉਹਨਾਂ Kathua kand ਦੀ ਗੱਲ ਕਰ ਰਹੇ ਹੋ ਤੁਸੀਂ ਜੀ।
ਤੇ ਤੁਸੀਂ Kathua kand ਹੋਇਆ ਸੀਗਾ। ਸੁਰਿੰਦਰ ਜੀ, ਮੈਨੂੰ ਤੁਸੀਂ ਇਹ ਦੱਸੋ ਫਿਰ ਕਿੱਥੇ ਜਦੋਂ ਆਪਣਾ ਇਹ ਤਾਨਾਸ਼ਾਹੀ ਹੋ ਜੂਗੀ ਨਾ, ਜਦੋਂ ਆਪਣਾ ਇੱਕ ਉਹ ਬਣ ਗਿਆ, ਅੱਜ ਫਿਰ ਮੋਦੀ ਵਰਗਿਆਂ ਦਾ ਵੀ ਜ਼ੋਰ ਲੱਗਾ ਹੋਏਗਾ, ਅਮਿਤ ਸ਼ਾਹ ਵਰਗਿਆਂ ਦਾ, ਸਾਰਿਆਂ ਦਾ ਜ਼ੋਰ ਲੱਗਾ ਹੋਇਆ ਹੈਗਾ, ਤੇ ਕੀ ਕੱਲ ਫਿਰ ਇਹ ਇਹੋ ਜਿਹੇ ਕਾਂਡ ਤਾਂ ਫਿਰ ਬਹੁਤ ਜ਼ਿਆਦਾ ਵੱਧ ਜਾਣਗੇ, ਵਧਣੇ ਚਾਹੀਦੇ, ਕਿਉਂਕਿ ਕਾਰਨ ਕੀ ਹੈਗਾ ਉਹਨਾਂ ਦਾ ਇਹ ਹੋ ਜਾਊਗਾ ਨਾ, ਉਹਨਾਂ ਨੂੰ ਖੁੱਲ੍ਹ ਮਿਲ ਜੂਗੀ।
ਹੂੰ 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 ਹੂੰ
ਅੱਜ ਵੀ ਮੈਂ ਇਹ ਵੇਖ ਰਿਹਾ ਕਿ ਮੈਂ ਕਿਸੇ ਦੀ ਬੁਰਾਈ ਨਹੀਂ ਕਰਦਾਗਾ, ਜਿੱਥੇ ਵੀ ਹੈਗਾ, ਹੁਣ ਅੱਜ ਕੁੰਭ 'ਚ ਵੀ ਹੈਗੇ, ਉਹ ਡਾਂਗਾ ਮਾਰਦੇ, ਉਹ ਇਹ ਕਰਦੇ ਹੈਗੇ ਆ, ਮੰਦੀ ਭਾਸ਼ਾ ਬੋਲਦੇ। ਤੁਸੀਂ ਨਾ ਕਦੇ ਸੁਣ ਕੇ ਵੇਖੋ, ਉੱਥੇ ਇਹੋ ਇਹੋ ਜਿਹੀ ਭਾਸ਼ਾ ਦਾ ਪ੍ਰਯੋਗ ਕੀਤਾ ਜਾਂਦਾ ਹੈਗਾ ਜਿਹੜੀ ਸਮਾਜਿਕ ਨਹੀਂ ਹੈਗੀ।
ਹੂੰ ਹੂੰ ਹੂੰ। ਲਗਾਤਾਰ ਦੇਸ਼ ਦੇ ਵਿੱਚ ਘੱਟ ਗਿਣਤੀਆਂ ਨੂੰ ਤੇ ਸਿੱਖਾਂ ਨੂੰ, ਮੁਸਲਮਾਨਾਂ ਨੂੰ ਨਿਸ਼ਾਨੇ ਤੇ ਲਿਆ ਹੋਇਆ BJP ਨੇ, RSS ਨੇ। ਪਿੱਛੇ ਜੇ ਕਈ ਘਟਨਾਵਾਂ ਵੀ ਵਾਪਰਦੀਆਂ ਤੇ ਜਿੱਥੇ ਜਿੱਥੇ BJP ਦਾ ਰਾਜ ਹੈਗਾ ਉੱਥੇ ਉੱਥੇ ਘਟਨਾਵਾਂ ਇਹ ਵਾਪਰਦੀਆਂ, ਮੁਸਲਮਾਨਾਂ ਨੂੰ ਨਿਸ਼ਾਨੇ ਤੇ ਲਿਆ ਜਾਂਦਾ। ਜਿਵੇਂ ਗੱਲ ਕਰੀਏ 2002 ਦੀ, ਤੇ ਗੁਜਰਾਤ ਦੇ ਵਿੱਚ BJP ਦੀ ਸਰਕਾਰ ਸੀ, ਮੁੱਖ ਮੰਤਰੀ ਪ੍ਰਧਾਨ ਮੰਤਰੀ ਜਿਹੜੇ ਇਸ ਟਾਈਮ ਹੈਗੇ Narinder Modi ਜੀ, ਉਸ ਸੂਬੇ ਦੇ ਮੁੱਖ ਮੰਤਰੀ Narinder Modi ਜੀ ਸੀਗੇ।
Narinder Modi, ਹਾਂਜੀ ਹਾਂਜੀ ਹਾਂਜੀ,
ਤੇ ਉੱਥੇ ਕਤਲੇਆਮ ਹੋਇਆ ਮੁਸਲਮਾਨਾਂ ਦਾ, ਘਰਾਂ 'ਚੋਂ ਧੂ ਧੂ ਕੇ ਉਹਨਾਂ ਨੂੰ ਕਤਲ ਕੀਤਾ ਗਿਆ। ਤੇ ਬਿਲਕਿਸ ਬਾਨੋ ਨਾਂ ਦੀ ਜਿਹੜੀ ਔਰਤ ਸੀ, ਹਾਂ, ਉਹਦਾ ਬਲਾਤਕਾਰ ਹੋਇਆ, ਉਹਦੀ ਬੱਚੀ ਨੂੰ 10 ਸਾਲ ਦੀ ਨੂੰ ਮਾਰ ਦਿੱਤਾ ਗਿਆ।
ਉਹ ਇੱਕ ਲੇਡੀ, ਹਾਂਜੀ ਹਾਂਜੀ ਹਾਂਜੀ, ਬਹੁਤ
ਕੀ ਕਹੋਗੇ?
ਦੇਖੋ ਜੀ, ਇਹ ਬਹੁਤ ਆਪਾਂ ਉਹ ਮੰਦਭਾਗਾ ਜੋ ਵੀ ਹੋਇਆ ਹੈਗਾ, ਚਲੋ, ਤੇ ਪਰ ਕੀ ਹੈਗਾ ਜੀ, ਇਹ ਗੁੰਡਾ ਰਾਜ ਵੱਧ ਜੂਗਾ ਜੀ, ਇਹਦੇ 'ਚ ਨਾ ਗੁੰਡਾ ਰਾਜ
ਲੱਗਦਾ ਕਿ ਜੇ ਭਾਰਤ ਦੇ ਵਿੱਚ ਹਿੰਦੂ ਰਾਸ਼ਟਰ ਆ ਜਾਂਦਾ ਤੇ ਜਿਹੜੇ ਆਮ ਲੋਕ ਆ, ਜਿਵੇਂ ਕਿ ਆਪਾਂ Punjab ਦੇ ਵਿੱਚ ਰਹਿ ਰਹੇ ਆ, ਪੱਗ ਪਹਿਨੀ ਹੋਈ ਆ, ਆਪਦੀ ਮਰਜ਼ੀ ਦੇ ਨਾਲ ਕੱਪੜੇ ਪਹਿਨਦੇ ਆ, ਆਪਦੀ ਭਾਸ਼ਾ ਯੂਜ਼ ਕਰਦੇ ਆ, ਕੀ ਲੱਗਦਾ ਕਿ ਫਿਰ ਭਾਸ਼ਾ ਤੇ ਅਟੈਕ ਹੋਊਗਾ, ਸਾਡੇ ਪਹਿਰਾਵੇ ਤੇ ਅਟੈਕ ਹੋਊਗਾ?
ਹੋ ਹੀ ਰਿਹਾ ਸੁਰਿੰਦਰ ਜੀ। ਇਹ ਦੇਖੋ, ਜਦੋਂ ਆਪਾਂ ਹੁਣ ਅੱਜ ਇਹਨਾਂ ਨੂੰ ਕੁੰਭ ਨੂੰ ਇਹਨਾਂ ਨੇ ਉਹ ਕਰਨਾ ਨਾ, ਇੱਥੋਂ ਆਪਾਂ ਨੂੰ ਨਿਸ਼ਾਨੀਆਂ ਪਤਾ ਲੱਗ ਜਾਣੀਆਂ ਚਾਹੀਦੀਆਂ ਆਈਆਂ ਕਿ ਹਿੰਦੂ ਰਾਸ਼ਟਰ ਆਊਗਾ ਤਾਂ ਕਿਸ ਤਰ੍ਹਾਂ ਦਾ ਆਊਗਾ, ਠੀਕ ਹੈ ਨਾ ਜੀ।
ਹੂੰ ਹੂੰ
ਕੀ ਹੋਊਗਾ ਇਹਨਾਂ ਦਾ ਫਿਰ ਮਨੂ ਸਮ੍ਰਿਤੀ ਇਹ ਲਾਗੂ ਕਰਨਗੇ, ਜਿਹੜੀ ਇਹਨਾਂ ਦੁਆਰਾ ਤਿਆਰ ਕੀਤੀ ਗਈ ਹੈ ਨਾ ਕਿਤਾਬ, ਉਹਨੂੰ ਇਹ ਲਾਗੂ ਕਰਨਗੇ।
ਹੂੰ ਹੂੰ।
ਕੀ ਹੈਗਾ ਇਹ ਜੀ, ਫਿਰ ਉਹੀ ਪੁਰਾਣਾ ਆਊਗਾ, ਤੁਹਾਡੇ ਗਲ 'ਚ ਕੁੱਜਾ ਪਾਇਆ ਜਾਊਗਾ, ਪਿੱਛੇ ਝਾੜੂ ਬੰਨਿਆ ਜਾਊਗਾ,
ਦਲਿਤਾਂ ਨੂੰ ਖਾਸ ਤੌਰ ਤੇ ਟਾਰਗੇਟ ਕੀਤਾ ਜਾਊ ਜੀ।
ਕੀਤਾ ਜਾਊਗਾ ਪਛੜੀਆਂ ਸ਼੍ਰੇਣੀਆਂ ਤੇ ਇਹਨਾਂ ਨੂੰ ਤਾਂ
ਇਹ ਮਨੂ ਸਮ੍ਰਿਤੀ ਦੇ ਵਿੱਚ ਲਿਖਿਆ ਹੋਇਆ, ਢੋਲ ਸ਼ੂਦਰ ਪਸ਼ੂ ਔਰ ਨਾਰੀ ਸਕਲ ਤਿਨੋਂ ਪੀਟਣ ਕੇ ਅਧਿਕਾਰੀ, ਕੇ ਢੋਲ ਨੂੰ, ਸ਼ੂਦਰ ਨੂੰ, ਯਾਨੀ ਕਿ ਦਲਿਤ ਨੂੰ, ਹਨਾ, ਪਛੜੀਆਂ ਸ਼੍ਰੇਣੀਆਂ ਨੂੰ ਤੇ ਔਰਤਾਂ ਨੂੰ ਜਿਹੜਾ ਉਹ ਇਹ ਕੁੱਟਣ ਦੇ ਅਧਿਕਾਰੀ ਹੈਗੇ, ਇਹਨਾਂ ਨੂੰ ਕੁੱਟਣਾ ਚਾਹੀਦਾ, ਮਾਰ ਕੇ ਰੱਖਣਾ ਚਾਹੀਦਾ, ਤਾੜ ਕੇ ਰੱਖਣਾ ਚਾਹੀਦਾ ਇਹਨਾਂ ਨੂੰ, ਤੇ ਫਿਰ ਇਹੀ ਹੋਊਗਾ।
ਇਹ ਵਿਪਰ ਦਾ ਫਲਸਫਾ ਹੈਗਾ ਜੀ, ਇਹ ਬਹੁਤ ਡੂੰਘੀ ਸਾਜ਼ਿਸ਼ ਹੈ।
ਹੂੰ
ਇਹ ਜਿਹੜੇ ਭਾਰਤੀ ਲੋਕਾਂ ਨੂੰ ਕਿਵੇਂ ਉਹ ਕਰਨਾ ਚਾਹੁੰਦੇ ਹੈਗੇ ਆ, ਇਹ ਦਿਨ ਬ ਦਿਨ ਸਾਡੇ ਲੋਕ ਵੀ ਵਿੱਚ ਮਿਲੇ ਹੋਏ ਆ ਨਾ।
ਹੂੰ
ਤੁਸੀਂ ਇਹ ਵੇਖੋ, ਜਿਹੜੇ ਸਾਡੇ ਨੇਤਾ ਹੈ, ਉਹ ਕਹਿਣ ਨੂੰ ਤਾਂ ਸੰਵਿਧਾਨ ਦੀ ਸ਼ਪਥ ਲੈਂਦੇ, ਸੰਵਿਧਾਨ ਦੇ ਕਰਕੇ ਕਹਿੰਦੇ ਕਿ ਜੀ ਅਸੀਂ ਬਣੇ ਹੈਗੇ ਆ, ਪਰ ਉਹਨਾਂ ਦੇ ਮੈਂ ਨਾ ਕਈ ਸਾਰੇ ਮੈਂ ਕਹਿੰਦਾ ਉਹ ਆਪਣੇ ਆਪ ਨੂੰ ਪੰਥਕ ਕਹਾਉਂਦੇ ਆ, ਚਾਹੇ ਉਹ ਅਕਾਲੀ ਹੈ ਜਾਂ ਅਕਾਲੀਆਂ ਤੋਂ ਇੱਕ ਹੋਰ ਵੀ ਕਈ ਪਾਰਟੀਆਂ ਹੈਗੀਆਂ, ਉਹ ਵੀ ਇਸ ਸ਼ਬਦ ਦਾ ਪ੍ਰਯੋਗ ਕਰਦੇ।
ਹੂੰ ਹੂੰ
ਜਦੋਂ ਵੀ ਤੁਸੀਂ ਵੇਖੋਗੇ, ਕਈ ਵਾਰੀਆਂ ਸਪੀਚਾਂ ਸੁਣੀ ਦੀਆਂ ਹੈਗੀਆਂ, ਤਾਂ ਉਹ ਚੰਗੇ ਜਿਹੜੇ ਆਪਣੇ ਆਪ ਨੂੰ ਬਹੁਤ ਤਕੜੇ ਉਹ ਕਹਿੰਦੇ ਹੈਗੇ ਨਾ ਜੀ, ਅਸੀਂ ਲੀਡਰ ਹੈਗੇ ਆ, ਪੰਥਕ ਲੀਡਰ ਹੈਗੇ ਆ, ਅਸੀਂ ਸਿੱਖਾਂ ਦੀ ਰਹਿਨੁਮਾਈ ਕਰਦੇ ਹੈਗੇ ਆ।
ਹੂੰ ਹੂੰ ਜੀ।
ਉਹ ਵੀ ਕਿਤੇ ਨਾ ਕਿਤੇ ਤੁਹਾਨੂੰ ਅੰਦਰ ਦੀ ਜਿਹੜੀ ਗੱਲ ਹੈਗੀ ਉਹਨਾਂ ਦੇ, ਉਹ ਤੁਸੀਂ ਵੇਖਿਓ ਜੋ ਉਹਨਾਂ ਦੇ ਸ਼ਬਦਾਂ ਚੋਂ, ਚਾਹੇ ਤਾਂ ਇਹਨਾਂ ਨੂੰ ਕੋਈ ਕਲਾਸਾਂ ਲਗਵਾਈਆਂ ਜਾਂਦੀਆਂ ਹੈਗੀਆਂ ਸੁਰਿੰਦਰ ਜੀ, ਕੋਈ ਨਾ ਕੋਈ ਤਾਂ ਇਹਨਾਂ ਦਾ ਜ਼ਰੂਰ ਹੁੰਦਾ ਹੈਗਾ ਜਿਹਦੇ ਤੇ ਇਹ ਆ ਕੇ ਇਹ ਕਰਦੇ ਹੈਗੇ ਆ ਵੀ ਇਹ ਇਸ ਭਾਰਤ ਨੂੰ ਹਿੰਦੁਸਤਾਨ।
ਹੂੰ ਹੂੰ ਹੂੰ
ਦੇਖੋ ਜੀ, ਸਾਡੇ ਸੰਵਿਧਾਨ 'ਚ ਵੀ ਇਹ ਲਿਖਿਆ ਹੈਗਾ, ਸਾਨੂੰ ਪੜ੍ਹਾਇਆ ਵੀ ਇਹ ਗਿਆ ਹੈਗਾ। ਆਪਾਂ ਜਿੱਥੋਂ ਤੱਕ ਪੜ੍ਹੇ ਹੈਗੇ ਉਦੋਂ ਤੱਕ ਮੈਂ ਹਿੰਦੁਸਤਾਨ ਨਹੀਂ ਪੜ੍ਹਿਆ ਗਿਆ ਜੀ, ਆਪਾਂ ਭਾਰਤ ਪੜ੍ਹਿਆ ਹੈਗਾ।
ਹੂੰ। ਤੇ ਪਰ BJP ਤਾਂ ਵਾਲੇ ਤਾਂ ਆਪਣੇ ਆਪ ਨੂੰ, ਖਾਸ ਤੌਰ ਤੇ BJP ਪਾਰਟੀ ਜਿੰਨੇ ਵੀ ਨੇਤਾ ਹੈਗੇ ਆ, ਉਹ ਆਪਣੇ ਆਪ ਨੂੰ ਇਹ ਕਹਿੰਦੇ ਕਿ ਅਸੀਂ ਤਾਂ ਦੇਸ਼ ਭਗਤ ਹਾਂ ਜੀ।
ਦੇਸ਼ ਭਗਤ ਇਹਨਾਂ ਦਾ ਜੀ ਇੱਕ ਹੀ ਹੈ ਜੀ। ਮੈਂ ਤਾਂ ਸਾਡੇ ਦੇਸ਼ ਭਗਤ ਭਗਤ ਸਿੰਘ ਹੋ ਗਿਆ ਜੀ, ਰਾਜਗੁਰੂ ਹੋਰੀ ਹੋ ਗਏ ਜੀ, ਕਰਤਾਰ ਸਿੰਘ ਸਰਾਭਾ ਜੀ ਹੋ ਗਏ ਜੀ, ਆਪਣੇ ਊਧਮ ਸਿੰਘ ਜੀ ਹੋ ਗਏ, ਹਾਂਜੀ, ਗਦਰੀ ਬਾਬੇ ਹੋ ਗਏ ਜੀ।
ਹਾਂਜੀ। ਹੂੰ। ਗਦਰੀ ਬਾਬੇ। ਹਾਂਜੀ ਹਾਂਜੀ।
ਮਹਾਰਾਜ ਉਹ ਦੇਖੋ ਇੱਕ ਚੀਜ਼ ਹੈਗੀ ਹੈ, ਫਿਰ ਉਹਨਾਂ ਦੀਆਂ ਫਿਰ ਤਾਂ ਵੀਰ ਸਾਵਰਕਰ ਕਿਹੜਾ ਇਹਨਾਂ ਦਾ ਹੈਗਾ ਉਹਨੂੰ, ਹਾਂ ਸਾਵਰਕਰ, ਉਹਨੂੰ ਇਹ ਫਿਰ ਉਹ ਕਰਨਗੇ ਮੇਰੇ ਹਿਸਾਬ ਨਾਲ ਤਾਂ, ਮੈਨੂੰ ਜਿੱਥੋਂ ਤੱਕ ਇਹ ਹੈਗਾ, ਕਿਉਂਕਿ ਉਹਨਾਂ ਨੇ ਜੀ ਇਹ ਜਦੋਂ ਇਹਨਾਂ ਦੇ ਯੂਥ ਫਿਰ ਤਾਂ ਫਿਰ ਇਹ ਮਾਫੀਆਂ ਮੰਗਣ ਤੇ ਆ ਜਾਂਦੇ ਹੈਗੇ।
ਵੀਰ ਸਾਵਰਕਰ। ਹਾਂ। ਹੂੰ
ਉਹਨੂੰ ਜਦੋਂ ਥੋੜ੍ਹਾ ਜਿਹਾ ਤਸੀਹਾ ਦਿੱਤਾ ਗਿਆ, ਉਹ ਕਹਿੰਦੇ ਉਹ ਜੇਲ੍ਹ 'ਚ ਬੈਠੇ, ਉਹਨੇ ਪਤਾ ਨਹੀਂ ਕਿੰਨੇ ਵਾਰੀ ਚਿੱਠੀਆਂ ਲਿਖਤੀਆਂ, ਮੈਨੂੰ ਮਾਫ ਕਰ ਦਿਓ ਜੀ।
ਹੂੰ ਹੂੰ ਹੂੰ
ਠੀਕ ਹੈ। ਨਹੀਂ ਅਸੀਂ ਇਹ ਨਹੀਂ ਹੈਗਾ ਕਿ ਭਾਰਤ ਨੂੰ ਆਜ਼ਾਦ ਕਰਾਉਣ ਵਾਸਤੇ ਅਸੀਂ ਜਾਨਾਂ ਹੀ ਲਈਆਂ ਹੈਗੀਆਂ, ਅਸੀਂ ਕਹ ਲਓ ਆਪਾਂ ਫਾਂਸੀਆਂ ਤੇ ਚੜ੍ਹੇ ਹੈਗੇ ਆਪਣੇ ਬੰਦੇ, ਤੇ ਇਹ ਸਾਨੂੰ ਅੱਜ ਵੀ ਇਹ ਮਾਰਨਾ ਚਾਹੁੰਦੇ ਹੈਗੇ ਆ।
ਹੂੰ। ਹਾਂ,
ਖਾਸ ਕਰ ਮੈਂ ਤਾਂ ਸਾਡੇ ਨੇਤਾਵਾਂ ਨੂੰ ਕਹੂੰਗਾ ਜੀ।
ਬਿਲਕੁਲ। ਇੱਕ ਪਾਸੇ ਤੁਸੀਂ ਕਹਿੰਦੇ ਹੋ ਕਿ ਅਸੀਂ ਦੇਸ਼ ਭਗਤ ਹਾਂ, ਹਨਾ ਜੀ, ਤੇ ਦੂਸਰੇ ਪਾਸੇ ਤੁਸੀਂ ਇੱਥੇ ਮੁਸਲਮਾਨਾਂ ਨੂੰ ਨਿਸ਼ਾਨਾ ਬਣਾ ਰਹੇ ਹੋ, ਸਿੱਖਾਂ ਨੂੰ ਵੀ ਨਿਸ਼ਾਨਾ ਬਣਾਇਆ ਹੋਇਆ, ਪਰ ਤੁਸੀਂ ਕਹਿੰਦੇ ਹੋ ਕਿ ਸਿੱਖ ਸਾਡੇ ਵਿੱਚੋਂ ਹੀ ਨਿਕਲਣ, ਇਹਨਾਂ ਨੂੰ ਅਸੀਂ ਆਪਦੇ ਵਿੱਚ ਸਮੋ ਲੈਣਾ ਹੈਗਾ, ਹਨਾ ਜੀ।
ਹਾਂਜੀ ਹਾਂਜੀ ਹਾਂਜੀ, ਬਣਾ ਰਹੇ ਆ।
ਤੇ ਮੁਸਲਮਾਨ ਆ ਜਿਹੜੇ, ਉਹ ਜੇ ਇੱਥੇ ਰਹਿਣਾ ਹੈ ਤਾਂ ਉਹ ਸ਼ਰਨ ਲੈ ਕੇ ਰਹੋ ਤੇ ਨਹੀਂ ਫਿਰ ਤੁਹਾਨੂੰ ਇੱਥੋਂ ਕੱਢ ਦਿੱਤਾ ਜਾਏਗਾ।
ਇਹ ਤੇ
ਇਹ ਇੱਦਾਂ ਦੀਆਂ ਨੀਤੀਆਂ ਜਿਹੜੀਆਂ ਉਹ BJP ਲੈ ਕੇ ਆ ਰਹੀ ਹੈਗੀ, ਫਿਰ ਦੇਸ਼ ਭਗਤ ਕਿਵੇਂ ਹੋਏ, ਹਨਾ ਜੀ?
ਦੇਖੋ ਜੀ ਸੁਰਿੰਦਰ ਜੀ, ਇਹ ਭਾਰਤ ਕਿਸੇ ਦੇ ਪਿਓ ਦਾ ਨਹੀਂ ਹੈਗਾ ਗਾ, ਇਹ ਸਾਰਿਆਂ ਦਾ ਆਪਣਾ ਰਲਿਆ ਮਿਲਿਆ।
ਹਾਂ ਜੀ। ਸਾਰਿਆਂ ਨੇ ਕੁਰਬਾਨੀਆਂ ਕੀਤੀਆਂ, ਬਿਲਕੁਲ ਜੀ।
ਹਾਂਜੀ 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 ਹਾਂਜੀ। ਸੁਰਿੰਦਰ ਜੀ, ਅੱਜ ਕੋਈ ਵੀ ਬੰਦਾ ਹੈ ਇਹਦੇ ਤੇ ਇਹ ਉਹ ਕਰਨ ਲੱਗ ਪੈਂਦਾ ਹੈਗਾ। ਸਭ ਤੋਂ ਵੱਡੀ ਗੱਲ ਤਾਂ ਮੈਨੂੰ ਇੱਥੇ ਇਹ ਲੱਗਦੀ ਹੈਗੀ ਹੈ ਕਿ ਮੈਂ ਤਾਂ ਨਾ, ਮੈਨੂੰ ਵਾਰੀ ਵਾਰੀ ਮੇਰੇ ਇੱਕੋ ਹੀ ਕੁਐਸਚਨ ਹੁੰਦਾ ਹੈਗਾ, ਮੈਂ ਤੁਹਾਨੂੰ ਤਿੰਨ ਚਾਰ ਵਾਰੀ ਮੈਂ ਇੱਕੋ ਹੀ ਗੱਲ ਕਹਿ ਹੈਗੀ ਹੈ ਕਿ ਜਿਹੜੇ ਸਾਡੇ ਖਾਸ ਕਰ
ਹੂੰ ਹੂੰ
ਸਾਡੇ ਪੰਜਾਬੀ ਹੈ ਨਾ ਜਿਹੜੇ, ਉਹ ਉਹਨਾਂ ਦੇ ਦਿਮਾਗ 'ਚੋਂ ਇਹ ਕਿੱਥੋਂ ਤੇ ਕਿਵੇਂ ਆਉਂਦਾ ਹੈਗਾ।
ਹੂੰ
ਇਹ ਮੇਰਾ ਕੁਐਸਚਨ ਵੀ ਉਹਨਾਂ ਨੇਤਾਵਾਂ ਨੂੰ ਜੀ, ਵੀ ਉਹ ਮੈਨੂੰ ਇਹ ਦੱਸਣ।
ਹੂੰ
ਇਹ ਮੈਂ ਨਹੀਂ, ਭਾਰਤ ਦੇ ਲੋਕਾਂ ਨੂੰ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ, ਆਪਾਂ ਸਭ ਨੇ ਜੋ ਵੀ ਇਹਦੇ ਵਾਸਤੇ ਆਪਾਂ ਕਰ ਰਹੇ ਹਾਂ ਕਰ ਸਕਦੇ ਹੈਗੇ ਆ ਨਹੀਂ, ਕਿਉਂਕਿ ਦੇਖੋ ਜੀ ਸੁਰਿੰਦਰ ਜੀ, ਅੱਜ ਤੁਸੀਂ ਅੱਜ ਪੱਤਰਕਾਰੀ ਕਰਦੇ ਹੈਗੇ ਆ, ਤਾਂ ਤੁਸੀਂ ਵੀ ਭਾਰਤ ਦੇ ਜਿਹੜੇ ਦੁੱਖ ਦਰਦ ਨੂੰ ਵੇਖਦੇ ਹੋਏ ਹੀ ਸਮਾਜ ਦੇ ਮੁੱਦੇ ਚੱਕ ਕੇ ਲਿਆਉਂਦੇ ਆ ਅੱਗੇ।
ਹੂੰ ਹੂੰ ਜੀ
ਤੁਹਾਡਾ ਵੀ ਉਨਾ ਹੀ ਯੋਗਦਾਨ ਹੈਗਾ ਜੀ।
ਜੀ।
ਮੈਂ ਚਲੋ ਮੈਂ ਜਿੰਨੀ ਕੋਈ ਆਪਦੇ ਹੱਥਾਂ ਨਾਲ ਦਿਹਾੜੀ ਮਜ਼ਦੂਰੀ ਕਰਕੇ ਜੋ ਵੀ ਕਰਦਾ ਹੈਗਾ, ਉਹਦੇ ਅਨੁਸਾਰ ਮੈਂ ਭਾਰਤ ਦੇ ਕਹਿ ਲਓ ਵਿਕਾਸ 'ਚ ਯੋਗਦਾਨ ਪਾ ਰਿਹਾ।
ਹੂੰ
ਅਤੇ ਸਾਰੇ ਨਿੱਕੜ ਮੋਟੜ ਜਿਹਨੂੰ ਵੀ ਆਪਾਂ ਕਹਿ ਦਿੰਦੇ ਹੈਗੇ ਆ, ਪਛੜੀਆਂ ਸ਼੍ਰੇਣੀਆਂ, SC BC ਜੋ ਵੀ ਹੈਗੇ ਆ ਨਾ, ਉਹ ਸਾਰੇ ਭਾਰਤ ਦੇ ਵਾਸੀ ਆ।
ਹੂੰ
ਉਹ ਭਾਰਤ ਨੂੰ ਅੱਗੇ ਲਿਜਾਣ 'ਚ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਹੱਥ ਹੈ ਜੀ ਉਹਨਾਂ ਦਾ।
ਕੀ ਕੀ ਕਹੋਗੇ ਹੁਣ ਫਿਰ ਅੱਜ ਜਿਹੜੇ ਲੋਕ ਭਾਰਤ ਨੂੰ ਤੋੜਨ ਦੀ ਕੋਸ਼ਿਸ਼ ਕਰ ਰਹੇ ਆ, ਭਾਰਤ ਨੂੰ ਹਿੰਦੁਸਤਾਨ, ਇਹ ਹਿੰਦੀ ਹਿੰਦੂ ਹਿੰਦੁਸਤਾਨ ਦੇ ਰੰਗ ਵਿੱਚ ਰੰਗ ਦੇਣਾ ਚਾਹੁੰਦੇ ਆ, ਉਹਨਾਂ ਨੂੰ ਕੀ ਕਹੋਗੇ ਲਾਸਟ ਤੇ ਤੁਸੀਂ?
ਮੈਂ ਇਹ ਕਹਿਣਾ ਚਾਹੁੰਦਾ ਜੀ, ਮਾਫ ਕਰੋ ਸਾਰਿਆਂ ਨੂੰ।
ਜੀ।
ਦੇਖੋ, ਇੱਕ ਚੀਜ਼ ਹੈ, ਭਾਰਤ ਨੂੰ ਭਾਰਤ ਰਹਿਣ ਦਿਓ। ਜੇ ਕਦੇ ਵੀ ਆਪਾਂ ਕਿਸੇ ਨੂੰ ਵਿਗਾੜਾਂਗੇ ਨਹੀਂ ਤਾਂ ਇੱਥੇ ਪਹਿਲਾਂ ਹੀ ਹਾਲਾਤ ਬਹੁਤ ਮੰਦਭਾਗੇ ਬਣ ਚੁੱਕੇ ਹੈਗੇ ਆ। Punjab ਦੇ ਤਾਂ ਖਾਸ ਕਰਕੇ ਆਪਾਂ ਕਹਾਂਗੇ, Punjab ਦੇ ਹਾਲਾਤ ਵੀ ਬਹੁਤ ਮਾੜੇ ਹੋ ਚੁੱਕੇ ਆ। ਅਤੇ ਜਿਸ ਤਰ੍ਹਾਂ ਆਪਾਂ ਪੂਰੇ ਭਾਰਤ ਨੂੰ ਵੇਖੀਏ ਤਾਂ ਮੱਧ ਪ੍ਰਦੇਸ਼ ਵਰਗੇ ਰਾਜਾਂ 'ਚ ਬਹੁਤ ਜ਼ਿਆਦਾ ਜੀ ਉੱਥੇ ਲੋਕਾਂ ਨਾਲ ਇਹ ਕੀ ਕਹਿ ਲਈਏ ਆਪਾਂ ਦੁਸ਼ਕਰਮ ਹੋ ਰਹੇ ਆ, ਉਹਨਾਂ ਦਾ ਕਤਲੇਆਮ ਹੋ ਰਿਹਾ ਹੈਗਾ, ਉਹਨਾਂ ਨੂੰ ਜੇ ਕੋਈ ਪਾਣੀ ਪੀਂਦਾ ਉਹਨੂੰ ਉੱਥੇ ਹੀ ਉਹ ਕਰ ਲਿਆ ਜਾਂਦਾ ਹੈਗਾ। ਇਹ ਨਾ ਪਿਛਲਾ ਸਮਾਂ ਲਿਆਉਣਾ ਚਾਹੁੰਦੇ ਹੈਗੇ ਆ। ਇਹ ਮਾਫ ਕਰਨ ਮੇਰੇ ਵੀਰ, ਜਿਹੜੇ ਸਾਡੇ ਪੰਜਾਬੀ ਆ ਖਾਸ ਕਰਕੇ, ਜਿਹੜੇ ਪੱਗਾਂ ਬੰਨ੍ਹ ਕੇ ਭਾਰਤ ਨੂੰ ਹਿੰਦੁਸਤਾਨ ਵੱਲ ਨੂੰ ਲਿਜਾ ਰਹੇ ਆ। ਪਲੀਜ਼ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇੱਧਰ ਨੂੰ ਨਾ ਲਿਜਾਓ, ਇਹਨੂੰ ਭਾਰਤ ਨੂੰ ਭਾਰਤ ਰਹਿਣ ਦਿਓ। ਅਸੀਂ ਵਿਕਸਿਤ ਵੀ ਹੋਵਾਂਗੇ, ਆਪਾਂ ਸਾਰੇ ਅੱਗੇ ਬਹੁਤ ਅੱਗੇ ਜਾਵਾਂਗੇ, ਹਜੇ ਅੱਗੇ ਬਹੁਤ ਜਾਣਾ ਹੈਗਾ। ਇਹ ਮੈਨੂੰ ਤਾਂ ਇਹ ਲੱਗਦਾ ਹੈਗਾ ਕਿ ਜੇ ਅਸੀਂ ਭਗਵੇਂ ਤਿੱਕਰ ਹੀ ਰਹਿ ਗਏ ਨਾ, ਤੇ ਅੱਜ ਅਸੀਂ ਬੱਚੇ ਕਹਿ ਲਓ ਪੜ੍ਹਾਉਣੇ, ਚਾਹੇ ਉਹਨਾਂ ਨੂੰ ਅੱਗੇ ਲਿਜਾਣਾ, ਚਾਹੇ ਕਿਸੇ ਨੂੰ ਸਾਇੰਟਿਸਟ ਬਣਾਉਣਾ, ਕੁਛ ਵੀ ਬਣਾਉਣਾ ਹੈਗਾ, ਅਸੀਂ ਨਹੀਂ ਬਣਾ ਸਕਾਂਗੇ। ਅਸੀਂ ਤਾਂ ਫਿਰ ਮੰਦਰਾਂ 'ਚ ਟੱਲੀਆਂ ਵਜਾਉਣ ਜੋਗੇ ਹੀ ਰਹਿ ਜਾਂਗੇ ਜੀ ਸਾਰੇ।
ਬਿਲਕੁਲ, ਤੁਹਾਡਾ ਕਹਿਣ ਦਾ ਮਤਲਬ ਆ ਕਿ ਸਾਡੇ ਦੇਸ਼ ਦੇ ਲੋਕਾਂ ਨੂੰ ਹਨਾ ਵਿਗਿਆਨਕ ਸੋਚ ਆ ਜਿਹੜੀ ਉਹ ਅਪਣਾਉਣੀ ਚਾਹੀਦੀ ਹੈਗੀ।
ਚਾਹੀਦੀ ਹੈ।
ਤੇ
ਦੇਖੋ ਜੀ, IIT BABA ਉਹ ਬੰਦੇ ਨੇ ਪਹਿਲਾਂ, ਸੁਰਿੰਦਰ ਜੀ, ਤੁਸੀਂ ਇਹ ਵੇਖੋ ਵੀ ਉਹਨੇ ਬਹੁਤ, ਉਹ ਬੰਦਾ ਸਪੋਰਟਸ ਵਿੱਚ ਵੀ, ਉਹਨਾਂ ਨੂੰ ਤੁਸੀਂ ਹਿਸਟਰੀ ਥੋੜ੍ਹੀ ਉਹਦੀ ਵੇਖਿਓ ਤਾਂ ਸਹੀ, ਉਹਦਾ ਜਿਹੜਾ ਹੈਗਾ ਸਪੋਰਟਸ 'ਚ ਵੀ ਬਹੁਤ ਸੋਹਣਾ ਉਹ ਬੰਦਾ ਰਿਹਾ ਹੈਗਾ ਅਤੇ ਐਜੂਕੇਸ਼ਨ ਬਹੁਤ ਬੰਦੇ ਦੀ ਜੀ।
ਹੂੰ ਹੂੰ ਹੂੰ
ਅਤੇ ਉਹ ਅੱਜ ਇੱਧਰ ਆਇਆ, ਪਰ ਉਹਦੇ ਜ਼ਬਾਨ ਤੋਂ, ਮੈਂ ਤੁਹਾਨੂੰ ਵਾਰੀ ਵਾਰੀ ਇੱਕ ਗੱਲ ਕਹਿ ਰਿਹਾ, ਉਹਦੀ ਜ਼ਬਾਨ ਤੋਂ ਹਿੰਦੁਸਤਾਨ ਨਹੀਂ ਨਿਕਲ ਰਿਹਾ। ਉਹ ਖੁਦ ਭਗਵਾਂ ਪਾ ਰਿਹਾ ਹੈਗਾ, ਉਹਦੇ ਭਗਵੇਂ ਚੋਂ ਵੀ ਹਿੰਦੁਸਤਾਨ ਨਹੀਂ ਨਿਕਲਿਆ, ਭਾਰਤ ਨਿਕਲ ਕੇ ਆ ਰਿਹਾ।
ਹੂੰ ਹੂੰ ਜੀ।
ਠੀਕ ਹੈ ਨਹੀਂ?
ਹੂੰ
ਇਹਨੂੰ ਭਾਰਤ ਨੂੰ ਭਾਰਤ ਰਹਿਣ ਦਿਓ, ਕਿਉਂਕਿ ਜਿਹੜੇ ਚੰਗੇ ਪੜ੍ਹੇ ਲਿਖੇ ਲੋਕ ਹੈਗੇ ਆ, ਇਹ ਅਨਪੜ੍ਹ, Narinder Modi ਨੂੰ ਮੈਂ ਅਨਪੜ੍ਹ ਹੀ ਕਹੂੰਗਾ, ਕਿਉਂਕਿ ਇਹ ਇੱਕ ਕਰੂਰ ਕਰੂਰ ਜਿਹੜੇ ਉਹ ਨਹੀਂ ਹੁੰਦੇ ਗੇ ਨੇਤਾ, ਇਹ ਕਰੂਰ ਨੇ।
ਹੂੰ ਹੂੰ ਹਿਟਲਰਸ਼ਾਹੀ ਨੀਤੀਆਂ ਤੇ ਲਗਾਤਾਰ।
ਹਾਂਜੀ ਹਾਂਜੀ, ਲਗਾ ਰਿਹਾ ਹੈਗਾ।
ਜੀ।
ਦੇਖੋ ਜੀ, ਇਹਨੂੰ ਸਾਨੂੰ ਮਾਫ ਕਰਨਾ ਚਾਹੀਦਾ ਸਾਰਿਆਂ ਨੂੰ।
ਠੀਕ ਹੈ ਨਾ ਜੀ, ਇਹ ਭਾਰਤ ਨੂੰ ਭਾਰਤ ਰਹਿਣ ਦੇਵੇ, ਇਹਨੂੰ ਹਿੰਦੁਸਤਾਨ ਨਾ ਬਣਾਵੇ। ਮੇਰੀ ਇਹੀ ਹੱਥ ਬੰਨ੍ਹ ਕੇ ਸਾਰਿਆਂ ਅੱਗੇ, ਖਾਸ ਕਰ ਸਾਡੇ ਪੰਜਾਬੀ ਜਿਹੜੇ ਪੱਗਾਂ 'ਚ ਸਿਰ ਫਸਾ ਕੇ ਭਾਰਤ ਨੂੰ ਹਿੰਦੁਸਤਾਨ ਦਾ ਨਾਂ ਦਿੰਦੇ ਆ, ਉਹ ਉਹਨਾਂ ਮੂਹਰੇ ਮੇਰੀ ਖਾਸ ਕਰ ਬੇਨਤੀ ਹੈਗੀ।
ਸੋ ਗੱਲਬਾਤ ਕੀਤੀ ਅਸੀਂ ਬਾਈ ਜੀ ਨਾਲ, ਰਣਜੀਤ ਸਿੰਘ ਨਾਲ, ਜਿਨ੍ਹਾਂ ਨੇ ਆਪਣਾ ਗੁੱਸਾ ਜ਼ਾਹਿਰ ਕੀਤਾ ਕਿ ਉਹਨਾਂ ਲੋਕਾਂ ਤੇ ਖਾਸ ਤੌਰ ਤੇ ਉਹਨਾਂ ਨੂੰ ਤਾੜਨਾ ਪਾਈ ਕਿ ਉਹ ਸਾਨੂੰ ਮਾਫ ਕਰ ਦੇਣ, ਭਾਰਤ ਨੂੰ ਭਾਰਤ ਰਹਿਣ ਔਰ ਇੱਥੇ ਜਿਹੜਾ ਸਾਂਝੀਵਾਲਤਾ ਨੂੰ ਜਿਹੜਾ ਬਰਕਰਾਰ ਜਿਹੜਾ ਉਹ ਰਹਿਣ ਦਿੱਤਾ ਜਾਵੇ, ਭਾਰਤ ਨੂੰ ਹਿੰਦੂ ਹਿੰਦੁਸਤਾਨ ਦੇ ਰੰਗ ਵਿੱਚ ਜਿਹੜਾ ਉਹ ਨਾ ਰੰਗਿਆ ਜਾਵੇ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਜੇਕਰ ਤੁਹਾਨੂੰ ਸਾਡੀਆਂ ਵੀਡੀਓ ਚੰਗੀਆਂ ਲੱਗ ਰਹੀਆਂ, ਸਾਡਾ ਕੰਮ ਚੰਗਾ ਲੱਗ ਰਿਹਾ ਹੈ, ਤਾਂ ਤੁਸੀਂ ਇਸ ਚੈਨਲ ਨੂੰ, DHILWAN TELEVISION ਨੂੰ ਸਬਸਕ੍ਰਾਈਬ ਕਰ ਲਿਓ। ਨਾਲ ਹੀ ਨਾਲ ਇੱਕ ਘੰਟੀ ਦਾ ਨਿਸ਼ਾਨ ਹੈ ਜਿਹਨੂੰ ਆਲ ਤੇ ਤੁਸੀਂ ਪ੍ਰੈਸ ਕਰ ਦਿਓ। ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਦੇ ਵਿੱਚ ਜਰੂਰ ਦੱਸੋ ਕਿ ਤੁਹਾਨੂੰ ਅੱਜ ਦੀ ਵੀਡੀਓ, ਅੱਜ ਦਾ ਮੁੱਦਾ ਜਿਹੜਾ ਉਹ ਕਿੱਦਾਂ ਦਾ ਲੱਗਿਆ। ਸੋ ਬਹੁਤ ਬਹੁਤ ਧੰਨਵਾਦ ਜੀ।